10-12 ਦਿਨਾਂ ਬਾਅਦ ਆਪਾਂ ਪਦਾਨ ਪਾਉਣੀ ਆ। ਆਪਾਂ ਤਾਂ ਕਿਸਾਨ ਵੀਰੋ ਇਹ 'ਚ ਪਦਾਨ ਹੀ ਪਾਉਣੇ ਹੁੰਦੇ ਆ ਆਏ ਸਾਲ ਹੀ। ਪਦਾਨ ਜਿਹੜੀ ਪਾਉਣੇ ਆਪਾਂ ਅਡਾਮਾ ਕੰਪਨੀ ਦੀ। ਇਹਦੇ 'ਚ ਜਿਹੜੀ ਸੁੰਡੀ ਦੀ, ਗੋਭ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਪੱਤੀਆਂ ਦੀਆਂ ਮੁੰਜਰਾਂ ਕਿਸਾਨ ਵੀਰੋ 40-42 ਮੁੰਜਰਾਂ ਆਰਾਮ ਨਾਲ ਇੱਕ ਬੂਟੇ ਦੀਆਂ ਆ ਰਹੀਆਂ ਤੇ ਜਿਹੜੀ ਜੜ ਦੀ ਜੜ ਵੀ ਬਹੁਤ ਡੂੰਘੀ ਹੈ। ਬਾਕੀ ਹੁਣ ਬਾਰਿਸ਼ਾਂ ਹੋਣੀਆਂ ਸ਼ੁਰੂ ਹੋ ਗਈਆਂ, ਉਹਨਾਂ ਨੇ ਐਟੋਮੈਟਿਕ ਹੀ 5-7 ਦਿਨਾਂ ਦੇ ਵਿੱਚ ਵਿੱਚ ਕਸ਼-ਕਸ਼ ਜਾ ਵੜਨਾ। ਤੇ ਜਿਹੜਾ ਇਹਦਾ ਕਿਸਾਨ ਵੀਰੋ ਮੇਨ ਆਪਾਂ ਧਿਆਨ ਰੱਖਣਾ, ਇੱਕ ਇਹਦੇ 'ਚ ਸੁੰਡੀ ਦੀ ਸਮੱਸਿਆ ਵੀ ਜ਼ਿਆਦਾ ਆਉਂਦੀ ਹੈ ਤੇ ਬਾਕੀ ਜਿਹੜਾ ਇਹਨੂੰ ਪਾਣੀ ਹੈ, ਪਾਣੀ ਤੁਸੀਂ ਜ਼ਿਆਦਾ ਨਹੀਂ ਭਰਨਾ ਗਾ। ਜਦੋਂ ਤੁਸੀਂ ਪਾਣੀ ਇਹਦੇ 'ਚ ਜ਼ਿਆਦਾ ਭਰ ਕੇ ਰੱਖੋਗੇ ਤੇ ਗਾਂਹ ਜਾ ਕੇ ਜਿਹੜਾ ਇਹਦਾ ਮੁੱਢ ਕਮਜ਼ੋਰ ਹੋ ਜਾਂਦਾ ਤੇ ਉੱਥੇ ਇਹਦੀ ਡਿੱਗਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਆਪਾਂ ਤਾਂ ਕਿਸਾਨ ਵੀਰੋ ਇਹ 'ਚ ਪਦਾਨ ਹੀ ਪਾਉਣੇ ਹੁੰਦੇ ਆ ਆਏ ਸਾਲ ਹੀ। ਪਦਾਨ ਜਿਹੜੀ ਪਾਉਣੇ ਆਪਾਂ ਅਡਾਮਾ ਕੰਪਨੀ ਦੀ। ਇਹਦੇ 'ਚ ਜਿਹੜੀ ਸੁੰਡੀ ਦੀ, ਗੋਭ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਪਤਾ ਨਹੀਂ ਤਾਂ ਇਹ ਮਿੱਠਾ ਹੁੰਦਾ, ਮਿੱਠਾ ਕਰਕੇ ਇਹਨੂੰ ਜ਼ਿਆਦਾ ਆਉਂਦੀ ਹੈ ਤੇ ਉਸੇ ਕਰਕੇ ਆਪਾਂ ਪਦਾਨ ਹੀ ਪਾਉਣੇ। ਪਦਾਨ ਨਾਲ ਇੱਕ ਤਾਂ ਝੋਨਾ ਬਣ ਜਾਂਦਾ ਇੱਕ ਤਾਰ ਦਾ ਤੇ ਬਾਕੀ ਜਿਹੜਾ ਸੁੰਡੀ ਦੀ ਸਮੱਸਿਆ ਗੋਭ ਦੀ ਬਿਲਕੁਲ ਨਹੀਂ ਆਉਂਦੀ। ਬਸ 55 ਕੁ ਦਿਨ ਤੋਂ ਆਏ ਸਾਲ ਪਾ ਹੀ ਦਿੰਦੇ ਆ। ਤੇ ਜਿਹੜੀ ਇਹਦੇ 'ਚ ਫੰਗੀ ਸਾਈਡ ਆ, ਫੰਗੀ ਸਾਈਡ ਤਾਂ ਇਹਦੇ 'ਚ ਕੋਈ ਜ਼ਿਆਦਾ ਮਹਿੰਗਾ ਕਰਨ ਦੀ ਲੋੜ ਨਹੀਂ ਗੀ, ਆਮ ਹੀ ਨਾਰਮਲ ਤੁਸੀਂ ਕਰ ਸਕਦੇ ਹੋ। ਕੋਈ ਫੰਗਸ ਦੀ ਇਹ 'ਚ ਸਮੱਸਿਆ ਕੋਈ ਨਹੀਂ ਆਉਂਦੀ, ਨਾ ਹੀ ਕੋਈ ਹਲਦੀ ਰੋਗ ਆਉਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਗਰਮੀ ਬਹੁਤ ਜ਼ਿਆਦਾ ਸੀ ਇਸ ਸਾਲ, ਜਿਹੜਾ ਮੀਂਹ ਵੀ ਬਹੁਤ ਲੇਟ ਪਿਆ। ਅੱਜ ਹੀ ਪਿਆ ਮੀਂਹ ਸੁਬਾਹ ਤੇ ਹੁਣ ਹੀ ਹਟਿਆ। ਅੱਜ ਆਪਾਂ ਖੇਤ ਆਏ ਸੀਗੇ ਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਜਿਹੜੀ ਆਪਾਂ ਇਹ ਖੜੇ ਆ ਵਾਹਨ ਦੇ ਵਿੱਚ, ਇਹ ਕਿਸਾਨ ਵੀਰੋ PIONEER company ਦੀ ਹੈ ਵਰਾਇਟੀ 28P67। ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, 10 ਕੁ ਦਿਨ ਹੋ ਗਏ। ਇੱਕ ਇਸ ਤੋਂ ਪਹਿਲਾਂ ਵੀ ਪਾਈ ਸੀਗੀ ਜਦੋਂ ਪਨੀਰੀ ਬੀਜ ਰਹੇ ਸੀਗੇ ਤੇ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈਆਂ। ਤੁਸੀਂ ਉਹਨਾਂ ਵੀਡੀਓ ਨੂੰ ਵੀ ਬਹੁਤ ਲਾਈਕ ਕੀਤਾ, ਬਹੁਤ ਸ਼ੇਅਰ ਕੀਤੀਆਂ, ਮੈਨੂੰ ਕਮੈਂਟ ਵੀ ਬਹੁਤ ਆਏ ਤੇ ਫੋਨ ਵੀ ਬਹੁਤ ਜ਼ਿਮੀਂਦਾਰਾਂ ਦੇ ਆਏ। ਇਸੇ ਕਰਕੇ ਕਿਸਾਨ ਵੀਰੋ ਅੱਜ ਆਪਾਂ ਫੇਰ ਵੀਡੀਓ ਬਣਾ ਰਹੇ ਹਾਂ। ਕਿਸਾਨ ਵੀਰੋ, ਜਿਹੜੀ ਇਹ ਵਰਾਇਟੀ ਹੈ, ਵਰਾਇਟੀ ਬਹੁਤ ਵਧੀਆ। ਮੈਨੂੰ ਇਸੇ ਵਰਾਇਟੀ ਦੇ ਬਾਰੇ ਬਹੁਤ ਫੋਨ ਆ ਰਹੇ ਆ ਆਸੇ-ਪਾਸੇ ਜ਼ਿਲ੍ਹਿਆਂ ਚੋਂ ਵੀ। ਇਹ ਵਰਾਇਟੀ ਨੂੰ ਬਸ ਤੁਸੀਂ ਮੇਨ ਜਿਹੜਾ ਧਿਆਨ ਰੱਖਣਾ, ਜਿਹੜੀ ਇਹਦੇ 'ਚ ਯੂਰੀਆ ਘੱਟ ਤੋਂ ਘੱਟ ਪਾਓ। ਜਿਹੜੇ ਭਾਰੇ ਵਾਹਣ ਆ, ਭਾਰੇ ਵਾਹਣਾਂ ਦੇ ਵਿੱਚ ਤਾਂ ਬਸ ਡੇਢ ਕੁ ਗੱਟਾ ਹੀ ਪਾਓ। ਜਿਵੇਂ ਕੋਈ ਦਰਮਿਆਨਾ ਰੇਤੇ ਵਾਲੇ ਵਾਹਣ ਆ, ਉਹਦੇ 'ਚ ਤੁਸੀਂ ਦੋ ਪਾ ਸਕਦੇ ਹੋ। ਤੇ ਬਾਕੀ ਜਿਹੜਾ ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ, ਅੱਜ ਬਹੁਤ ਏਰੀਏ ਦੇ ਵਿੱਚ ਮੀਂਹ ਪੈ ਗਏ ਆ, ਹੁਣ ਇਹਨੇ ਐਟੋਮੈਟਿਕ ਹੀ ਯਾਨੀ ਚੱਲ ਪੈਣਾ। ਪਹਿਲਾਂ ਤੋਂ ਹੁਣ ਕਈ ਜ਼ਿਮੀਂਦਾਰ ਕਹਿ ਰਹੇ ਯਾਰ ਪੱਤੇ ਪੀਲੇ ਪੈ ਰਹੇ ਆ, ਵੀ ਕਿਹੜੀ ਸਪਰੇਅ ਕਰੀਏ ਜਾਂ ਕੀ ਥੱਲੇ ਪਾਈਏ, ਰੀਜੈਂਟ ਪਾਈਏ ਜਾਂ ਕੋਈ 1263 ਹੋਰ ਪਾ ਦਈਏ, ਜਾਂ ਕਹਿ ਰਹੇ ਸਪਰੇਅ ਕਿਹੜੀ ਕਰੀਏ ਵੀ ਗਰੋਥ ਨਹੀਂ ਕਰਦਾ ਝੋਨਾ। ਕਿਸਾਨ ਵੀਰੋ, ਜਿਹੜੇ ਇਹ ਵਰਾਇਟੀ ਹੈ PIONEER ਦੀ, ਇਹਨੂੰ ਕੋਈ ਜ਼ਿਆਦਾ ਗਰੋਥ ਪ੍ਰਮੋਟਰ ਪਾਉਣ ਦੀ ਲੋੜ ਨਹੀਂ ਪੈਂਦੀ। ਆਪਾਂ ਇਹਦੇ 'ਚ ਕੋਈ ਗਰੋਥ ਪ੍ਰਮੋਟਰ ਨਹੀਂ ਪਾਇਆ, ਬਸ ਇੱਕ ਪਾਇਆ ਅਨੇਰਾ ਕੰਪਨੀ ਦਾ ਫਾਇਰੋਬੈਕੋ ਜੀ। ਉਹਦੇ ਵਿੱਚ NPK ਵਾਲੇ ਬੈਕਟੀਰੀਆ, ਜਿਵੇਂ ਆਪਾਂ ਵਾਹਨ ਦੇ ਵਿੱਚ ਪਹਿਲਾਂ ਹੀ ਮੈਂ ਦੱਸਿਆ ਸੀਗਾ DAP, potash ਤੇ ਯੂਰੀਆ ਪਾਈ ਹੈ। ਜਿਹੜੀ ਇਹ ਆਪਾਂ ਖਾਦ ਪਾ ਦਿੰਦੇ ਆ ਵਾਹਨ ਦੇ ਵਿੱਚ ਜਿੱਕ ਵੱਜ ਜਾਂਦਾ, ਉਸੇ ਤਰ੍ਹਾਂ ਪਈ ਰਹਿੰਦੀ ਹੈ। ਜਿਹੜੇ NPK ਵਾਲੇ ਹੁੰਦੇ ਆ ਬੈਕਟੀਰੀਆ, ਜਿਹੜੀ ਸਹੀ ਬਾਇਓਲੋਜੀਕਲ ਕੰਪਨੀਆਂ ਕੋਈ ਵੀ ਜਿਹੜੀਆਂ ਸਹੀ ਹੈ, ਸਹੀ ਬਹੁਤ ਘੱਟ ਹੈ, ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ।
ਆਪਾਂ ਇਹਦੇ 'ਚ ਅਨੇਰਾ ਦਾ ਪਾਇਆ, ਬਹੁਤ ਵਧੀਆ ਰਿਜ਼ਲਟ ਆਇਆ, ਤੁਹਾਡੇ ਸਾਹਮਣੇ ਹੀ ਹੈ। ਜਿਵੇਂ ਇਸ ਸਾਲ ਔੜ ਸੀ, ਜਿਹੜੀਆਂ ਇਹਦੀਆਂ ਮੁੰਜਰਾਂ ਕਿਸਾਨ ਵੀਰੋ 40 42 ਮੁੰਜਰਾਂ ਆਰਾਮ ਨਾਲ ਇੱਕ ਬੂਟੇ ਦੀਆਂ ਆ ਰਹੀਆਂ ਤੇ ਜਿਹੜੀ ਜੜ ਇਹਦੀ ਜੜ ਵੀ ਬਹੁਤ ਡੂੰਘੀ ਹੈ। ਬਾਕੀ ਹੁਣ ਬਾਰਿਸ਼ਾਂ ਹੋਣੀਆਂ ਸ਼ੁਰੂ ਹੋ ਗਈਆਂ, ਉਹਨਾਂ ਨੇ ਐਟੋਮੈਟਿਕ ਹੀ 5-7 ਦਿਨਾਂ ਦੇ ਵਿੱਚ ਵਿੱਚ ਕਸ਼-ਕਸ਼ ਜਾ ਵੜਨਾ। ਤੇ ਜਿਹੜਾ ਇਹਦਾ ਕਿਸਾਨ ਵੀਰੋ ਮੇਨ ਆਪਾਂ ਧਿਆਨ ਰੱਖਣਾ, ਇੱਕ ਇਹਦੇ 'ਚ ਸੁੰਡੀ ਦੀ ਸਮੱਸਿਆ ਵੀ ਜ਼ਿਆਦਾ ਆਉਂਦੀ ਹੈ ਤੇ ਬਾਕੀ ਜਿਹੜਾ ਇਹਨੂੰ ਪਾਣੀ ਹੈ, ਪਾਣੀ ਤੁਸੀਂ ਜ਼ਿਆਦਾ ਨਹੀਂ ਭਰਨਾ ਗਾ। ਜਦੋਂ ਤੁਸੀਂ ਪਾਣੀ ਇਹਦੇ 'ਚ ਜ਼ਿਆਦਾ ਭਰ ਕੇ ਰੱਖੋਗੇ ਤੇ ਗਾਂਹ ਜਾ ਕੇ ਜਿਹੜਾ ਇਹਦਾ ਮੁੱਢ ਕਮਜ਼ੋਰ ਹੋ ਜਾਂਦਾ ਤੇ ਉੱਥੇ ਇਹਦੀ ਡਿੱਗਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਮੌਸਮ ਵੀ ਭਾਵੇਂ ਸਹੀ ਰਵੇ, ਇਹਦਾ ਮੁੱਢ ਆ ਨਾ ਜਿਹੜਾ ਜ਼ਿਆਦਾ ਭਰਨ ਨਾਲ ਕਮਜ਼ੋਰ ਹੋ ਜਾਂਦਾ ਤੇ ਡਿੱਗਣ ਲੱਗ ਜਾਂਦਾ, ਵਹਿਣ ਲੱਗ ਜਾਂਦਾ ਝੋਨਾ। ਪਾਣੀ ਇਹਨੂੰ ਜਿਵੇਂ ਜਿਵੇਂ ਹੋਈ ਜਾਂਦੇ ਦਿਨ, ਇਹਨੂੰ ਸੁਕਾ ਕੇ ਜਾਂ ਘੱਟ ਲਾਓ, ਵੀ ਜ਼ਿਆਦਾ ਭਰ ਕੇ ਨਾ ਰੱਖੋ। ਬਾਕੀ ਕਿਸਾਨ ਵੀਰੋ, ਤੁਹਾਡੇ ਲਈ ਵੀਡੀਓ ਆਪਾਂ ਹੋਰ ਵੀ ਲਿਆਉਂਦੇ ਰਵਾਂਗੇ। ਜਿਵੇਂ ਹੁਣ ਗਾਂਹ 10 12 ਦਿਨਾਂ ਬਾਅਦ ਆਪਾਂ ਪਦਾਨ ਪਾਉਣੀ ਆ। ਆਪਾਂ ਤਾਂ ਕਿਸਾਨ ਵੀਰੋ ਇਹ 'ਚ ਪਦਾਨ ਹੀ ਪਾਉਣੇ ਹੁੰਦੇ ਆ ਆਏ ਸਾਲ ਹੀ। ਪਦਾਨ ਜਿਹੜੀ ਪਾਉਣੇ ਆਪਾਂ ਅਡਾਮਾ ਕੰਪਨੀ ਦੀ, ਇਹਦੇ 'ਚ ਜਿਹੜੀ ਸੁੰਡੀ ਦੀ ਗੋਭ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਪਤਾ ਨਹੀਂ ਤਾਂ ਇਹ ਮਿੱਠਾ ਹੁੰਦਾ, ਮਿੱਠਾ ਕਰਕੇ ਇਹਨੂੰ ਜ਼ਿਆਦਾ ਆਉਂਦੀ ਹੈ ਤੇ ਉਸੇ ਕਰਕੇ ਆਪਾਂ ਪਦਾਨ ਹੀ ਪਾਉਣੇ ਆ। ਪਦਾਨ ਨਾਲ ਇੱਕ ਤਾਂ ਝੋਨਾ ਐਂ ਬਣ ਜਾਂਦਾ ਇੱਕ ਤਾਰ ਦਾ ਤੇ ਬਾਕੀ ਜਿਹੜਾ ਸੁੰਡੀ ਦੀ ਸਮੱਸਿਆ ਗੋਭ ਦੀ ਬਿਲਕੁਲ ਨਹੀਂ ਆਉਂਦੀ। ਬਸ 55 ਕੁ ਦਿਨ ਤੋਂ ਆਏ ਸਾਲ ਪਾ ਹੀ ਦਿੰਦੇ ਆ। ਤੇ ਜਿਹੜੀ ਇਹਦੇ 'ਚ ਫੰਗੀਸਾਈਡ ਆ, ਫੰਗੀਸਾਈਡ ਤਾਂ ਇਹਦੇ 'ਚ ਕੋਈ ਜ਼ਿਆਦਾ ਮਹਿੰਗਾ ਕਰਨ ਦੀ ਲੋੜ ਨਹੀਂ ਗੀ, ਆਮ ਹੀ ਨਾਰਮਲ ਤੁਸੀਂ ਕਰ ਸਕਦੇ ਹੋ। ਕੋਈ ਫੰਗਸ ਦੀ ਇਹ 'ਚ ਸਮੱਸਿਆ ਕੋਈ ਨਹੀਂ ਆਉਂਦੀ, ਨਾ ਹੀ ਕੋਈ ਹਲਦੀ ਰੋਗ ਆਉਂਦਾ, ਨਾ ਹੀ ਕੋਈ ਉੱਲੀ ਆਲੀ ਆਉਂਦੀ ਹੈ। ਬਸ ਇਹ 'ਚ ਸੁੰਡੀ ਦੀ ਜ਼ਰੂਰ ਸਮੱਸਿਆ ਆਉਂਦੀ ਹੈ ਤੇ ਤੇਲੇ ਦੀ ਵੀ ਕੋਈ ਜ਼ਿਆਦਾ ਸਮੱਸਿਆ ਨਹੀਂ ਆਉਂਦੀ। ਬਾਕੀ ਜਦੋਂ ਆਪਾਂ ਗਾਂਹ ਪਦਾਨ ਪਾਵਾਂਗੇ, ਉਦੋਂ ਵੀ ਤੁਹਾਡੇ ਲਈ ਵੀਡੀਓ ਹੋਰ ਸ਼ੇਅਰ ਕਰਦੇ ਰਵਾਂਗੇ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਦੱਸੋ ਤੁਹਾਡਾ ਏਰੀਆ ਕਿਹੜਾ ਤੇ ਤੁਹਾਡੇ ਮੀਂਹ ਅੱਜ ਦਾ ਕਿੰਨਾ ਕੁ ਪੈ ਰਿਹਾ। ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਆਹ ਵੀਡੀਓ ਕਿਵੇਂ ਲੱਗੀ ਤੇ ਆਪਣੀ ਵਰਾਇਟੀ ਹੈ ਜਿਹੜੀ PIONEER ਦੀ 28P67 ਕਿਵੇਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।